ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਅੱਜ ਆਪਾਂ ਗੱਲ ਕਰਾਂਗੇ ਆਪਰੇਸ਼ਨ ਬਲੂ ਸਟਾਰ ਮੌਕੇ ਗਿਆਨੀ ਜੈਲ ਸਿੰਘ ਨੇ ਰਾਸ਼ਟਰਪਤੀ ਦੇ ਅਹੁਦੇ ਤੋਂ ਅਸਤੀਫਾ ਕਿਉਂ ਨਹੀਂ ਦਿੱਤਾ ਤੇ ਉਹਨਾਂ ਦੀ ਧੀ ਨੇ ਕੀ ਖੁਲਾਸੇ ਕੀਤੇ। ਸੋ ਅੱਜ ਦੀ ਵੀਡੀਓ ਬਹੁਤ ਹੀ ਦਿਲਚਸਪ ਹੈ ਤੇ ਬੜੀ ਜਾਣਕਾਰੀ ਭਰਪੂਰ ਹੈ। ਇਹਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਨੂੰ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਹਾਲੇ ਤੱਕ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਮੈਂ ਆਪਣੇ ਪਿਤਾ ਨੂੰ ਕਦੇ ਰੋਂਦੇ ਨਹੀਂ ਸੀ ਦੇਖਿਆ, ਪਰ ਜਦੋਂ ਦਰਬਾਰ ਸਾਹਿਬ ਉੱਤੇ ਫੌਜੀ ਹਮਲਾ ਹੋਇਆ ਤਾਂ ਮੈਂ ਉਹਨਾਂ ਨੂੰ ਆਪਣੇ ਅੱਖੀਂ ਰੋਂਦੇ ਦੇਖਿਆ ਸੀ। ਭਾਰਤ ਦੇ ਪਹਿਲੇ ਸਿੱਖ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੇ ਬਾਰੇ ਇਹ ਖੁਲਾਸਾ ਉਹਨਾਂ ਦੀ ਧੀ ਜੋਗਿੰਦਰਪਾਲ ਕੌਰ ਨੇ ਕੀਤਾ। ਗਿਆਨੀ ਜੈਲ ਸਿੰਘ ਭਾਰਤ ਦੇ ਉਹਨਾਂ ਸਿਆਸਤਦਾਨਾਂ ਵਿੱਚੋਂ ਇੱਕ ਸਨ ਜਿਨ੍ਹਾਂ ਨੂੰ ਹਰਿਮੰਦਰ ਸਾਹਿਬ ਉੱਤੇ ਫੌਜ ਦੇ ਹਮਲੇ ਕਾਰਨ ਸਭ ਤੋਂ ਵੱਧ ਬਦਨਾਮੀ ਝੱਲਣੀ ਪਈ। ਫੌਜ ਨੇ ਜੂਨ 1984 ਦੇ ਵਿੱਚ ਸਿੱਖਾਂ ਦੇ ਕੇਂਦਰੀ ਧਾਰਮਿਕ ਅਸਥਾਨ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਉੱਤੇ ਫੌਜੀ ਹਮਲਾ ਕੀਤਾ ਸੀ, ਜਿਸ ਨੂੰ ਆਪਰੇਸ਼ਨ ਬਲੂ ਸਟਾਰ ਕਿਹਾ ਜਾਂਦਾ। ਤਾਂ ਕਾਂਗਰਸ ਸਰਕਾਰ ਦੇ ਦਾਅਵੇ ਮੁਤਾਬਕ ਇਹ ਫੌਜੀ ਕਾਰਵਾਈ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ ਤੇ ਉਹਨਾਂ ਦੇ ਹਥਿਆਰਬੰਦ ਸਾਥੀਆਂ ਨੂੰ ਦਰਬਾਰ ਸਾਹਿਬ ਕੰਪਲੈਕਸ ਵਿੱਚੋਂ ਬਾਹਰ ਕੱਢਣ ਲਈ ਕੀਤੀ ਗਈ ਸੀ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਸਿੱਖ ਧਰਮ ਦੀ ਪ੍ਰਚਾਰਕ ਸੰਸਥਾ ਦਮਦਮੀ ਟਕਸਾਲ ਦੇ ਤਤਕਾਲੀ ਮੁਖੀ ਸਨ। ਗਿਆਨੀ ਜੈਲ ਸਿੰਘ ਪੰਜਾਬ ਦੇ ਮੁੱਖ ਮੰਤਰੀ, ਕੇਂਦਰੀ ਗ੍ਰਹਿ ਮੰਤਰੀ ਦੇ ਅਹੁਦਿਆਂ ਉੱਤੇ ਰਹਿ ਚੁੱਕੇ ਸੀ। ਉਹ ਭਾਰਤ ਦੇ ਆਜ਼ਾਦੀ ਸੰਘਰਸ਼ ਦੇ ਦੌਰਾਨ ਪੰਜਾਬ ਦੀਆਂ ਰਿਆਸਤਾਂ ਤੇ ਉਹਨਾਂ ਦੇ ਜਗੀਰਦਾਰੀ ਸਿਸਟਮ ਤੇ ਬਰਤਾਨਵੀ ਹਕੂਮਤ ਦੇ ਖਿਲਾਫ ਚੱਲੀ ਪਰਜਾ ਮੰਡਲ ਲਹਿਰ ਦਾ ਆਗੂ ਵੀ ਰਹਿ ਚੁੱਕਿਆ ਸੀ। ਕਹਿੰਦੇ ਭਾਰਤੀ ਸਿਆਸਤ ਵਿੱਚ ਉਹਦਾ ਅਕਸ ਇੱਕ ਸੁਘੜ ਸਿਆਸਤਦਾਨ ਤੇ ਧਾਕੜ ਆਗੂ ਵਾਲਾ ਸੀਗਾ। ਆਪਰੇਸ਼ਨ ਬਲੂ ਸਟਾਰ ਦੇ ਮੌਕੇ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਵਜੋਂ ਤਿੰਨਾਂ ਸੈਨਾਵਾਂ ਦਾ ਮੁਖੀ ਵੀ ਸੀਗਾ। ਗਿਆਨੀ ਜੈਲ ਸਿੰਘ ਉੱਤੇ ਇਲਜ਼ਾਮ ਲੱਗਦਾ ਕਿ ਉਹਨਾਂ ਨੇ ਆਪਰੇਸ਼ਨ ਬਲੂ ਸਟਾਰ ਨੂੰ ਰੋਕਣ ਲਈ ਬਤੌਰ ਰਾਸ਼ਟਰਪਤੀ ਅਤੇ ਸਿੱਖ ਆਗੂ ਢੁਕਵੀਂ ਭੂਮਿਕਾ ਅਦਾ ਨਹੀਂ ਕੀਤੀ। ਭਾਵੇਂ ਕਿ ਉਹਨਾਂ ਦੇ ਨੇੜੇ ਰਹੇ ਕਈ ਲੋਕ ਅਤੇ ਕਿਤਾਬਾਂ ਦੇ ਲੇਖਕ ਇਸ ਦਾਅਵੇ ਨਾਲ ਇਤਫਾਕ ਨਹੀਂ ਰੱਖਦੇ। ਤਾਂ ਆਪਰੇਸ਼ਨ ਬਲੂ ਸਟਾਰ ਨੂੰ ਵਾਪਰਿਆਂ 41 ਸਾਲ ਹੋ ਚੁੱਕੇ ਨੇ। ਗਿਆਨੀ ਜੈਲ ਸਿੰਘ ਦਾ ਵੀ 25 ਦਸੰਬਰ 1994 ਨੂੰ ਇੱਕ ਸੜਕ ਹਾਦਸੇ ਦੌਰਾਨ ਦੇਹਾਂਤ ਹੋ ਗਿਆ ਸੀ। ਉਹਨੇ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਆਪਣੀ ਯਾਤਰਾ ਸਮੇਂ ਅਕਾਲ ਤਖਤ ਸਾਹਿਬ ਅੱਗੇ ਖੜੇ ਹੋ ਕੇ ਕਿਹਾ ਸੀ, ਉਹ ਕਹਿੰਦਾ, ਇਸ ਮੰਦਭਾਗੀ ਘਟਨਾ ਲਈ ਮੈਂ ਗੁਰੂ ਸਾਹਿਬਾਨ ਤੋਂ ਮਾਫੀ ਮੰਗਦਾ ਹਾਂ। ਬਾਅਦ ਵਿੱਚ ਉਹਨਾਂ ਅਕਾਲ ਤਖਤ ਨੂੰ ਲਿਖਤੀ ਮਾਫੀਨਾਮਾ ਭੇਜ ਕੇ ਆਪਣੀ ਭੁੱਲ ਬਖਸ਼ਾਈ ਸੀ। ਭਾਵੇਂ ਕਿ ਪਤਿਤ ਸਿੱਖ ਹੋਣ ਦੇ ਕਾਰਨ ਉਹਨੂੰ ਅਕਾਲ ਤਖਤ ਉੱਤੇ ਤਲਬ ਨਹੀਂ ਕੀਤਾ ਗਿਆ, ਪਰ ਚਿੱਠੀ ਦੇ ਰੂਪ ਵਿੱਚ ਭੇਜੇ ਮਾਫੀਨਾਮੇ ਨੂੰ ਸਵੀਕਾਰ ਕਰ ਲਿਆ ਗਿਆ ਸੀ। ਜਿਹੜਾ ਸਿੱਖ ਦਾੜ੍ਹੀ ਕੇਸ ਕੱਟਦਾ ਜਾਂ ਰੰਗਦਾ ਏ, ਉਹਨੂੰ ਪਤਿਤ ਸਿੱਖ ਕਿਹਾ ਜਾਂਦਾ। ਆਪਰੇਸ਼ਨ ਬਲੂ ਸਟਾਰ ਮੌਕੇ ਗਿਆਨੀ ਜੈਲ ਸਿੰਘ ਭੂਮਿਕਾ ਬਾਰੇ ਕਈ ਸੀਨੀਅਰ ਪੱਤਰਕਾਰਾਂ ਤੇ ਲੇਖਕਾਂ ਨੇ ਆਪੋ ਆਪਣੀਆਂ ਕਿਤਾਬਾਂ 'ਚ ਜ਼ਿਕਰ ਕਰਿਆ, ਪਰ ਇਹ ਸਵਾਲ ਅੱਜ ਵੀ ਪੁੱਛਿਆ ਜਾਂਦਾ ਕਿ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਹੁੰਦਿਆਂ ਹੋਇਆਂ ਵੀ ਆਪਰੇਸ਼ਨ ਬਲੂ ਸਟਾਰ ਨੂੰ ਕਿਉਂ ਨਹੀਂ ਰੋਕ ਸਕਿਆ।
ਇਹਦੇ ਜਵਾਬ ਵਿੱਚ ਕਈ ਤਰ੍ਹਾਂ ਦੇ ਦਾਅਵੇ ਕੀਤੇ ਜਾਂਦੇ। ਇੱਕ ਸਿਧਾਂਤ ਉਹਨਾਂ ਦੇ ਨੇੜਲੇ ਲੋਕਾਂ ਦਾ ਹੈ ਤੇ ਦੂਜਾ ਸਿੱਖ ਕੌਮ ਨਾਲ ਸੰਬੰਧਿਤ ਵਿਦਵਾਨਾਂ ਦਾ। ਗਿਆਨੀ ਜੈਲ ਸਿੰਘ ਵੱਲੋਂ ਲਏ ਗਏ ਫੈਸਲਿਆਂ ਦੀ ਪਿਛਲੀ ਕਹਾਣੀ ਕੀ ਸੀ, ਇਹ ਤਾਂ ਸ਼ਾਇਦ ਹੀ ਕੋਈ ਦੱਸ ਸਕੇ, ਪਰ ਉਸ ਵੇਲੇ ਗਿਆਨੀ ਜੈਲ ਸਿੰਘ ਦੇ ਕਰੀਬੀ ਰਹੇ ਕੁਝ ਸਿਆਸਤਦਾਨ ਤੇ ਸਿਆਸਤ ਨੂੰ ਜਾਣਨ ਵਾਲੇ ਜਾਣਕਾਰ, ਤਾਂ ਇਹਨਾਂ ਦੇ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਉਹਨਾਂ ਤੋਂ ਕੀਤੀ ਗਈ। ਔਰ ਗਿਆਨੀ ਜੈਲ ਸਿੰਘ ਦੀ ਧੀ ਜੋਗਿੰਦਰਪਾਲ ਕੌਰ, ਜੋ ਹੁਣ ਆਪ ਜ਼ਿੰਦਗੀ ਦੇ 90 ਨੂੰ ਢੁੱਕ ਚੁੱਕੀ ਹੈ, ਇਹ ਜੂਨ 84 ਨੂੰ ਯਾਦ ਕਰਦਿਆਂ ਕਹਿੰਦੀ ਹੈ, ਕਹਿੰਦੀ ਮੈਂ ਆਪਣੀਆਂ ਅੱਖਾਂ ਸਾਹਮਣੇ ਆਪਣੇ ਪਿਤਾ ਨੂੰ ਕਦੇ ਰੋਂਦਾ ਨਹੀਂ ਦੇਖਿਆ ਸੀ, ਪਰ 1984 ਵਿੱਚ ਸਰਕਾਰ ਵੱਲੋਂ, ਕਾਂਗਰਸ ਸਰਕਾਰ ਵੱਲੋਂ ਅਕਾਲ ਤਖਤ ਸਾਹਿਬ ਉੱਤੇ ਕੀਤੇ ਗਏ ਹਮਲੇ ਮੌਕੇ ਮੈਂ ਆਪਣੇ ਪਿਤਾ ਨੂੰ ਆਪਣੀਆਂ ਅੱਖਾਂ ਨਾਲ ਰੋਂਦੇ ਹੋਏ ਦੇਖਿਆ। ਜੋਗਿੰਦਰਪਾਲ ਕੌਰ ਹੁਣ ਚੰਡੀਗੜ੍ਹ 'ਚ ਰਹਿੰਦੀ ਹੈ। ਜਦੋਂ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਸੀਗਾ ਤਾਂ ਜੋਗਿੰਦਰਪਾਲ ਕੌਰ ਵੀ ਰਾਸ਼ਟਰਪਤੀ ਭਵਨ ਦੇ ਵਿੱਚ ਕਈ ਕਈ ਦਿਨ ਰਹਿੰਦੀ ਸੀ। ਤਾਂ ਉਹ ਦੱਸਦੀ ਅੱਗੇ ਕਿ ਜਦੋਂ ਹਮਲੇ ਤੋਂ ਬਾਅਦ ਗਿਆਨੀ ਜੀ ਦਰਬਾਰ ਸਾਹਿਬ ਦੇ ਹਾਲਾਤ ਦੇਖ ਕੇ ਆਏ ਤਾਂ ਉਹਨਾਂ ਨੇ ਸਾਨੂੰ ਆ ਕੇ ਦੱਸਿਆ ਕਿ ਫੌਜ ਦੇ ਹਮਲੇ ਦੌਰਾਨ ਅਕਾਲ ਤਖਤ ਦੀ ਇਮਾਰਤ ਬਿਲਕੁਲ ਤਬਾਹ ਕਰ ਦਿੱਤੀ ਗਈ ਹੈ। ਉਹ ਕਹਿੰਦੀ ਮੈਂ ਆਪਣੇ ਪੰਜਾਬ ਜ਼ਿਲ੍ਹੇ ਪਿੰਡ ਵਿੱਚ ਸੀ ਜਦੋਂ ਸਾਨੂੰ ਪਤਾ ਲੱਗਿਆ ਕਿ ਦਰਬਾਰ ਸਾਹਿਬ ਉੱਤੇ ਫੌਜੀ ਕਾਰਵਾਈ ਕੀਤੀ ਗਈ ਹੈ। ਮੈਂ ਅਗਲੇ ਹੀ ਦਿਨ ਦਿੱਲੀ ਰਾਸ਼ਟਰਪਤੀ ਭਵਨ ਪਹੁੰਚ ਗਈ। ਮੈਂ ਦੇਖਿਆ ਕਿ ਚਾਚਾ ਜੀ ਬਹੁਤ ਭਾਵੁਕ ਸਨ। ਉਹ indra gandhi ਨਾਲ ਨਾਰਾਜ਼ ਸਨ ਕਿਉਂਕਿ ਤਿੰਨਾਂ ਸੈਨਾਵਾਂ ਦੇ ਮੁਖੀ ਹੋਣ ਦੇ ਨਾਤੇ ਵੀ ਗਿਆਨੀ ਜੈਲ ਸਿੰਘ ਨੂੰ ਦਰਬਾਰ ਸਾਹਿਬ ਉੱਤੇ ਕੀਤੇ ਜਾਣ ਵਾਲੇ ਫੌਜੀ ਹਮਲੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸੀ। ਗਿਆਨੀ ਜੈਲ ਸਿੰਘ ਦੇ ਵੱਡੇ ਭਰਾ ਦੇ ਬੱਚੇ ਉਹਨਾਂ ਨੂੰ ਚਾਚਾ ਜੀ ਕਹਿੰਦੇ ਆ ਤੇ ਉਹਨਾਂ ਦੀ ਰੀਸ ਉਹਨਾਂ ਦੇ ਆਪਣੇ ਜਿਹੜੇ ਬੱਚੇ ਉਹ ਵੀ ਇਹਨਾਂ ਨੂੰ ਚਾਚਾ ਜੀ ਉਹ ਕਹਿੰਦੇ ਸੀਗੇ। ਸੋ ਜੋਗਿੰਦਰਪਾਲ ਕੌਰ ਕਹਿੰਦੀ ਹੈ ਕਿ ਚਾਚਾ ਜੀ ਆਪਣੀ ਮੌਤ ਤੱਕ 84 ਦੀ ਚੀਸ ਆਪਣੇ ਸੀਨੇ ਵਿੱਚ ਲੈ ਕੇ ਗਏ। ਉਹ ਖੁਦ gurbani ਪੜ੍ਹਨ ਵਾਲੇ ਇਨਸਾਨ ਸਨ। ਦਰਬਾਰ ਸਾਹਿਬ ਉੱਤੇ ਕੀਤੇ ਗਏ ਫੌਜੀ ਹਮਲੇ ਬਾਰੇ indra gandhi ਨੇ ਚਾਚਾ ਜੀ ਨੂੰ ਓਹਲੇ ਵਿੱਚ ਰੱਖਿਆ। ਉਹਨਾਂ ਨੂੰ ਦੱਸਿਆ ਹੀ ਨਹੀਂ ਗਿਆ ਕਿ indra gandhi ਅਜਿਹਾ ਕੁਝ ਕਰਨ ਜਾ ਰਹੀ ਹੈ। ਜੋਗਿੰਦਰਪਾਲ ਕੌਰ ਦਾ ਦਾਅਵਾ ਹੈ ਕਿ 84 ਦੇ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ ਉਹ ਜੈਲ ਸਿੰਘ ਜਾਣੀ ਕਿ ਬਹੁਤ ਨਾਰਾਜ਼ ਸੀਗੇ। ਉਹਨਾਂ ਨੇ indra gandhi ਅੱਗੇ ਆਪਣਾ ਰੋਸ ਜ਼ਾਹਰ ਕਰਦਿਆਂ ਕਿਹਾ ਸੀ ਕਿ ਇਹ ਗਲਤ ਹੋਇਆ। ਜੋਗਿੰਦਰਪਾਲ ਕੌਰ ਮੰਨਦੀ ਹੈ ਕਿ ਗਿਆਨੀ ਜੈਲ ਸਿੰਘ ਅਕਾਲ ਤਖਤ ਸਾਹਿਬ ਉੱਤੇ ਹੋਏ ਹਮਲੇ ਨੂੰ ਵੇਖਣ ਮਗਰੋਂ ਦੁਬਿਧਾ ਵਿੱਚ ਸਨ ਅਤੇ ਬੇਵਸ ਵੀ ਸੀਗੇ। ਤਾਂ ਭਾਰਤੀ ਫੌਜ ਨੇ 7 ਜੂਨ 84 ਨੂੰ ਬਲੂ ਸਟਾਰ ਦੇ ਪੂਰਾ ਹੋ ਜਾਣ ਦਾ ਐਲਾਨ ਕੀਤਾ ਸੀ। ਹਰਿਮੰਦਰ ਸਾਹਿਬ ਨੂੰ ਪੂਰੀ ਤਰ੍ਹਾਂ ਸਾਫ਼ ਕਰਨ ਮਗਰੋਂ gurbani ਦਾ ਪਾਠ ਆਰੰਭ ਕਰਵਾ ਦਿੱਤਾ ਗਿਆ ਸੀ। ਇਸ ਆਪਰੇਸ਼ਨ ਦੀ ਅਗਵਾਈ ਲੈਫਟੀਨੈਂਟ ਜਨਰਲ KS Brar ਨੇ ਕੀਤੀ ਸੀ। ਇਹਦੇ ਬਾਰੇ ਉਹਨੂੰ ਬਾਅਦ ਵਿੱਚ ਆਪਰੇਸ਼ਨ ਬਲੂ ਸਟਾਰ ਅਸਲ ਕਹਾਣੀ ਕਿਤਾਬ ਮਾ ਲਿਖੀ ਸੀ ਇਹਨੇ।
ਬਰਾੜ ਕਹਿੰਦਾ ਕਿ ਗਿਆਨੀ ਜੈਲ ਸਿੰਘ 8 ਜੂਨ 84 ਦੀ ਸਵੇਰ ਹਰਿਮੰਦਰ ਸਾਹਿਬ ਆਇਆ ਤੇ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਸਾਹਿਬ ਸਿੰਘ ਤੇ ਲੈਫਟੀਨੈਂਟ ਜਨਰਲ KS Brar ਨੇ ਘੰਟਾ ਘਰ ਪ੍ਰਵੇਸ਼ ਦੁਆਰ ਉੱਤੇ ਉਹਨਾਂ ਦਾ ਸਵਾਗਤ ਕੀਤਾ। ਬਰਾੜ ਲਿਖਦਾ, ਕਹਿੰਦਾ ਗਿਆਨੀ ਜੈਲ ਸਿੰਘ ਅਕਾਲ ਤਖਤ ਸਾਹਿਬ ਦੀ ਨੁਕਸਾਨੀ ਇਮਾਰਤ ਦੇਖ ਕੇ ਉਦਾਸ ਸੀਗਾ ਤੇ ਉਹਨਾਂ ਦੇ ਕਦਮ ਚਲਦੇ ਚਲਦੇ ਰੁਕ ਰਹੇ ਸੀ। ਮੁੱਖ ਗ੍ਰੰਥੀ ਨੇ ਕੰਧਾਂ ਉੱਤੇ ਵੱਜੀਆਂ ਗੋਲੀਆਂ ਦੇ ਨਿਸ਼ਾਨਾਂ ਵੱਲ ਇਸ਼ਾਰਾ ਕਰਦਿਆਂ ਗਿਆਨੀ ਜੈਲ ਸਿੰਘ ਨੂੰ ਦੱਸਿਆ ਕਿ ਇਹ ਫੌਜ ਨੇ ਹਰਿਮੰਦਰ ਸਾਹਿਬ ਦੀ ਬੇਅਦਬੀ ਕਰੀ ਹੈ। ਹੁਣ ਉਹਦੀ ਬੇਟੀ ਜੋਗਿੰਦਰਪਾਲ ਕੌਰ ਇਹ ਕਹਿੰਦੀ ਹੈ ਕਿ ਮੈਨੂੰ ਪਤਾ ਏ ਕਿ ਜਦੋਂ ਗਿਆਨੀ ਜੈਲ ਸਿੰਘ ਨੂੰ ਪਤਾ ਲੱਗਿਆ ਕਿ ਇੰਦਰਾ ਗਾਂਧੀ ਦੇ ਹੁਕਮ ਅਨੁਸਾਰ ਹਰਿਮੰਦਰ ਸਾਹਿਬ ਉੱਤੇ ਹਮਲਾ ਕਰ ਦਿੱਤਾ ਗਿਆ, ਤਾਂ ਉਹਨਾਂ ਨੇ ਇੰਦਰਾ ਗਾਂਧੀ ਨੂੰ ਕਹਿ ਦਿੱਤਾ ਸੀ ਕਿ ਉਹ ਆਪਣੇ ਅੱਖੀਂ ਹਰਿਮੰਦਰ ਸਾਹਿਬ ਦੇਖਣਾ ਚਾਹੁੰਦੇ। ਉੱਥੋਂ ਦਿੱਲੀ ਵਾਪਸ ਆ ਕੇ ਹੀ ਉਹਨਾਂ ਇੰਦਰਾ ਗਾਂਧੀ ਨਾਲ ਸਖਤ ਨਾਰਾਜ਼ਗੀ ਜ਼ਾਹਰ ਕਰੀ ਸੀ। ਗਿਆਨੀ ਜੈਲ ਸਿੰਘ ਵੱਲੋਂ ਇੰਦਰਾ ਗਾਂਧੀ ਸਾਹਮਣੇ ਪ੍ਰਗਟ ਕਰੀ ਨਾਰਾਜ਼ਗੀ ਦਾ ਜ਼ਿਕਰ ਕਿਤਾਬ ਜਿਹੜੀ ਅੰਮ੍ਰਿਤਸਰ ਸ਼੍ਰੀਮਤੀ ਗਾਂਧੀ ਦੀ ਆਖਰੀ ਲੜਾਈ, ਇਹਦੇ ਵਿੱਚ ਵੀ ਕੀਤਾ ਗਿਆ। ਔਰ ਇਹ ਮਾਰਕ ਟੱਲੀ ਤੇ ਸਤੀਸ਼ ਜੈਕਬ ਨੇ ਲਿਖੀ ਹੈ। ਕਿਤਾਬ ਮਾ ਲਿਖਿਆ ਕਿ ਹਮਲੇ ਮਗਰੋਂ ਗਿਆਨੀ ਜੈਲ ਸਿੰਘ ਨੇ ਇੰਦਰਾ ਗਾਂਧੀ ਨੂੰ ਸਾਫ਼ ਦੱਸਤਾ ਸੀ ਕਿ ਉਹ ਹਰਿਮੰਦਰ ਸਾਹਿਬ ਉੱਤੇ ਹੋਏ ਹਮਲੇ ਤੋਂ ਬਹੁਤ ਦੁਖੀ ਹੈ। ਇਹ ਤੋਂ ਬਾਅਦ ਦੇਸ਼ ਦਾ ਪਹਿਲਾ ਸਿੱਖ ਰਾਸ਼ਟਰਪਤੀ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਬਾਰੇ ਸੋਚ ਰਿਹਾ ਸੀ, ਜਿਹਦੇ ਨਾਲ ਦੇਸ਼ 'ਚ ਸੰਵਿਧਾਨਕ ਸੰਕਟ ਪੈਦਾ ਹੋ ਜਾਂਦਾ ਤੇ ਵਿਰੋਧੀ ਧਿਰ ਇੰਦਰਾ ਗਾਂਧੀ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਲਈ ਮਜਬੂਰ ਵੀ ਕਰ ਸਕਦੀ ਸੀ। ਹੁਣ ਜੋਗਿੰਦਰਪਾਲ ਕੌਰ ਜਿਹੜੀ ਇਹਦੀ ਬੇਟੀ ਆ, ਉਹ ਇਹ ਦਾਅਵਾ ਕਰਦੀ ਹੈ ਕਿ ਇੱਕ ਪਾਸੇ ਜਿੱਥੇ ਜੂਨ 84 ਵਿੱਚ ਅਕਾਲ ਤਖਤ ਸਾਹਿਬ ਉੱਤੇ ਹਮਲਾ ਤੇ ਅੰਮ੍ਰਿਤਸਰ ਵਿੱਚ ਕਰਫਿਊ ਲੱਗਿਆ ਹੋਇਆ ਸੀ, ਉਸ ਸਮੇਂ ਰਾਸ਼ਟਰਪਤੀ ਭਵਨ ਦੇ ਸਾਰੇ ਟੈਲੀਫੋਨ ਕਨੈਕਸ਼ਨ ਕਟਵਾ ਦਿੱਤੇ ਗਏ ਸੀ। ਰਾਸ਼ਟਰਪਤੀ ਅਮਲੇ ਨੂੰ ਵੀ ਨਹੀਂ ਪਤਾ ਸੀ ਕਿ ਪੰਜਾਬ ਵਿੱਚ ਹੋ ਕਿਆ ਰਿਹਾ। ਇਹਦੇ ਮੁਤਾਬਕ ਜਦੋਂ ਇੰਦਰਾ ਗਾਂਧੀ ਨੂੰ ਪਤਾ ਲੱਗਿਆ ਕਿ ਗਿਆਨੀ ਜੈਲ ਸਿੰਘ ਉਹਨਾਂ ਤੋਂ ਨਾਰਾਜ਼ ਨੇ, ਤਾਂ ਉਹ ਫੌਜੀ ਹਮਲੇ ਦੇ ਅਗਲੇ ਹੀ ਦਿਨ ਰਾਸ਼ਟਰਪਤੀ ਭਵਨ ਆਈ ਤੇ ਉਹਨਾਂ ਨੇ ਆ ਕੇ ਗਿਆਨੀ ਜੈਲ ਸਿੰਘ ਤੋਂ ਮੁਆਫੀ ਮੰਗੀ। ਪਰ ਇੰਦਰਾ ਗਾਂਧੀ ਨੂੰ ਸਿਵਾਏ ਅਫਸੋਸ ਤੋਂ ਹੋਰ ਕੋਈ ਗੱਲ ਨਹੀਂ ਔੜ ਸਕੀ। ਉਹਨੇ ਗਿਆਨੀ ਜੈਲ ਸਿੰਘ ਨੂੰ ਬਸ ਇਹੀ ਕਿਹਾ ਕਿ ਮੈਂ ਇਸ ਸਭ ਦੇ ਲਈ ਮੁਆਫੀ ਮੰਗਦੀ ਹਾਂ। ਉਹਦੀ ਬੇਟੀ ਕਹਿੰਦੀ ਕਿ ਸਿੱਖ ਅਕਸਰ ਇਹ ਸ਼ਿਕਵਾ ਕਰਦੇ ਕਿ ਗਿਆਨੀ ਜੈਲ ਸਿੰਘ ਨੇ ਅਕਾਲ ਤਖਤ ਸਾਹਿਬ ਉੱਤੇ ਜਿਹੜੀ ਫੌਜੀ ਕਾਰਵਾਈ ਹੋਈ, ਇਹਦੇ ਵਿਰੋਧ 'ਚ ਆਪਣੇ ਅਹੁਦੇ ਤੋਂ ਅਸਤੀਫਾ ਕਿਉਂ ਨਹੀਂ ਦਿੱਤਾ। ਪਰ ਉਹ ਗਿਆਨੀ ਜੀ ਨੂੰ ਦੁਬਿਧਾ, ਕਹਿੰਦੇ ਉਹ ਗਿਆਨੀ ਜੀ ਦੀ ਦੁਬਿਧਾ ਨੂੰ ਸਮਝ ਨਹੀਂ ਪਾਉਂਦੇ। ਪਰ ਗਿਆਨੀ ਜੈਲ ਸਿੰਘ ਸਿਰਫ ਸਿੱਖਾਂ ਦੇ ਨੁਮਾਇੰਦੇ ਨਹੀਂ ਸਨ, ਉਹ ਸਾਰੇ ਧਰਮਾਂ ਦੇ ਰਾਸ਼ਟਰਪਤੀ ਸੀਗੇ। ਜੋਗਿੰਦਰਪਾਲ ਕੌਰ ਦਾਅਵਾ ਕਰਦੀ ਕਿ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੁੰਦੇ ਸਨ, ਪਰ ਉਹਨਾਂ ਨੂੰ ਕਰੀਬੀਆਂ ਨੇ ਇਹੀ ਸਲਾਹ ਦਿੱਤੀ ਕਿ ਜੇਕਰ ਤੁਸੀਂ ਅਸਤੀਫਾ ਦਿੱਤਾ, ਅਸਤੀਫਾ ਸਿੱਖਾਂ ਦੀਆਂ ਮੁਸ਼ਕਲਾਂ ਹੋਰ ਨਾ ਕਿਤੇ ਵਧਾ ਦੇਵੇ। ਤਾਂ ਅੰਮ੍ਰਿਤਸਰ ਇੰਦਰਾ ਗਾਂਧੀ ਦੀ ਆਖਰੀ ਲੜਾਈ ਕਿਤਾਬ ਵਿੱਚ ਵੀ ਲੇਖਕ ਨੇ ਇਹ ਲਿਖਿਆ ਕਿ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਮਗਰੋਂ ਗਿਆਨੀ ਜੈਲ ਸਿੰਘ ਦਿੱਲੀ ਵਾਪਸ ਪਰਤੇ ਤਾਂ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਨਾ ਦੇਣ ਦਾ ਫੈਸਲਾ ਕੀਤਾ ਸੀ। ਹਾਲਾਂਕਿ ਗਿਆਨੀ ਜੈਲ ਸਿੰਘ ਦੇ ਕਰੀਬੀਆਂ ਵਿੱਚੋਂ ਇੱਕ ਤਰਲੋਚਨ ਸਿੰਘ ਉਹ ਦਾਅਵਾ ਕਰਦਾ, ਕਹਿੰਦਾ ਕਿ ਰਾਸ਼ਟਰਪਤੀ ਹੋਣ ਦੇ ਬਾਵਜੂਦ ਗਿਆਨੀ ਜੈਲ ਸਿੰਘ ਦੇ ਕੋਲ ਉਹ ਤਾਕਤਾਂ ਨਹੀਂ ਸਨ ਕਿ ਉਹ ਇੰਦਰਾ ਗਾਂਧੀ ਦੇ ਫੈਸਲੇ ਨੂੰ ਬਦਲ ਸਕਦੇ। ਭਾਵੇਂ ਉਹ ਤਿੰਨ ਫੌਜਾਂ ਦੇ ਮੁਖੀ ਸੀ, ਪਰ ਫਿਰ ਵੀ ਉਹਨਾਂ ਨੂੰ ਇਸ ਫੌਜੀ ਕਾਰਵਾਈ ਦੇ ਫੈਸਲੇ ਤੋਂ ਦੂਰ ਰੱਖਿਆ ਗਿਆ ਸੀ। ਤਰਲੋਚਨ ਸਿੰਘ ਸਾਬਕਾ ਸੰਸਦ ਮੈਂਬਰ, ਜੋ ਕਿ 2000 ਸੰਨ ਤੋਂ 2003 ਤੱਕ ਰਾਸ਼ਟਰੀ ਘੱਟ ਗਿਣਤੀ ਕਮਿਸ਼ਨ ਦਾ ਉਪ ਚੇਅਰਮੈਨ ਰਹਿ ਚੁੱਕਿਆ ਹੈ, ਤਾਂ ਉਹ ਗਿਆਨੀ ਜੈਲ ਸਿੰਘ ਦੇ ਰਾਸ਼ਟਰਪਤੀ ਕਾਰਜਕਾਲ ਦੇ ਦੌਰਾਨ ਉਹਦੇ ਪ੍ਰੈਸ ਸੈਕਟਰੀ ਵਜੋਂ ਵੀ ਸੇਵਾ ਨਿਭਾ ਚੁੱਕਿਆ। ਹੁਣ ਤਰਲੋਚਨ ਸਿੰਘ ਕਹਿੰਦਾ, ਦਲੀਲ ਦਿੰਦਾ ਕਿ ਭਾਰਤ ਦਾ ਸੰਵਿਧਾਨ ਦੇਸ਼ ਦੇ ਰਾਸ਼ਟਰਪਤੀ ਨੂੰ ਉਹ ਤਾਕਤ ਨਹੀਂ ਦਿੰਦਾ ਜੋ ਪ੍ਰਧਾਨ ਮੰਤਰੀ ਦੇ ਫੈਸਲੇ ਨੂੰ ਬਦਲ ਸਕਣ। ਉਹ ਕਹਿੰਦਾ ਕਿ ਅੱਜ ਵੀ ਦੇਸ਼ ਦੇ ਪ੍ਰਧਾਨ ਮੰਤਰੀ ਦਾ ਫੈਸਲਾ ਰਾਸ਼ਟਰਪਤੀ ਨਹੀਂ ਬਦਲ ਸਕਦਾ, ਫਿਰ ਅਸੀਂ ਇਹ ਆਸ ਕਿਵੇਂ ਰੱਖ ਸਕਦੇ ਹਾਂ ਕਿ ਇੰਦਰਾ ਗਾਂਧੀ ਦੇ ਫੈਸਲੇ ਨੂੰ ਗਿਆਨੀ ਜੈਲ ਸਿੰਘ ਬਦਲ ਸਕਦਾ? ਉਹ ਕਹਿੰਦਾ ਕਿ ਅਜਿਹਾ ਵੀ ਨਹੀਂ ਕਿ ਗਿਆਨੀ ਜੈਲ ਸਿੰਘ ਨੇ ਇੰਦਰਾ ਗਾਂਧੀ ਅੱਗੇ ਰੋਸ ਜ਼ਾਹਰ ਨਹੀਂ ਕਰਿਆ। ਉਹਨੇ ਹਰਿਮੰਦਰ ਸਾਹਿਬ ਦਰਸ਼ਨ ਕਰਨ ਮਗਰੋਂ ਤੁਰੰਤ ਇੰਦਰਾ ਗਾਂਧੀ ਨਾਲ ਗੱਲ ਕਰੀ ਤੇ ਕਿਹਾ ਕਿ ਉਹ ਇਸ ਕਾਰਵਾਈ ਤੋਂ ਬੇਹੱਦ ਦੁਖੀ ਹੈ। ਉਹਨੇ ਇੰਦਰਾ ਗਾਂਧੀ ਨੂੰ ਪੰਜਾਬ ਦੇ ਗਵਰਨਰ BD Pandey ਨੂੰ ਹਟਾਉਣ ਦੀ ਸਿਫਾਰਸ਼ ਕਰੀ, ਕਿਉਂਕਿ ਗਿਆਨੀ ਜੈਲ ਸਿੰਘ ਨੇ ਕਿਹਾ ਕਿ ਇਹ ਸਭ ਪੰਜਾਬ ਪ੍ਰਸ਼ਾਸਨ ਦੀ ਅਸਫਲਤਾ ਦੇ ਕਾਰਨ ਹੋਇਆ, ਜਿਸ ਤੋਂ ਬਾਅਦ ਇੰਦਰਾ ਗਾਂਧੀ ਨੇ ਗਵਰਨਰ ਪਾਂਡੇ ਨੂੰ ਤੁਰੰਤ ਪ੍ਰਭਾਵ ਦੇ ਨਾਲ ਹਟਾ ਦਿੱਤਾ। ਪਰ ਗੁਰਦਰਸ਼ਨ ਸਿੰਘ ਢਿੱਲੋਂ ਗਿਆਨੀ ਜੈਲ ਸਿੰਘ ਵੱਲੋਂ ਕੀਤੀ ਇਹ ਸਿਫਾਰਸ਼ ਨੂੰ ਕਾਫੀ ਨਹੀਂ ਮੰਨਦਾ। ਢਿੱਲੋਂ ਪੰਜਾਬ ਯੂਨੀਵਰਸਿਟੀ ਦਾ ਇਤਿਹਾਸ ਵਿਭਾਗ ਦਾ ਸਾਬਕਾ ਪ੍ਰੋਫੈਸਰ ਹੈ ਤੇ ਉਹ ਸਿੱਖ ਇਤਿਹਾਸ ਤੇ ਕਈ ਕਿਤਾਬਾਂ ਲਿਖ ਚੁੱਕਿਆ। ਉਹ ਕਹਿੰਦਾ ਜੇ ਕੈਪਟਨ ਅਮਰਿੰਦਰ ਸਿੰਘ ਵਰਗੇ ਲੀਡਰ ਆਪਣੇ ਅਹੁਦੇ ਛੱਡ ਸਕਦੇ ਸੀ ਤਾਂ ਗਿਆਨੀ ਜੈਲ ਸਿੰਘ ਨੂੰ ਆਪਣਾ ਵਿਰੋਧ ਜਤਾਉਣ ਦਾ ਕੋਈ ਢੰਗ ਕਿਉਂ ਨਹੀਂ ਲੱਭਿਆ? ਉਹ ਕਹਿੰਦਾ ਕਿ ਭਾਵੇਂ ਗਿਆਨੀ ਜੈਲ ਸਿੰਘ ਦਾ ਪਰਿਵਾਰ ਇਹ ਦਾਅਵਾ ਕਰਦਾ ਕਿ ਉਹਨਾਂ ਦਾ ਇਹ ਫੈਸਲਾ ਸਿੱਖਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਤੋਂ ਬਚਾਉਣ ਦਾ ਸੀਗਾ, ਪਰ ਅਸੀਂ ਮੰਨਦੇ ਹਾਂ ਕਿ ਹਰਿਮੰਦਰ ਸਾਹਿਬ ਉੱਤੇ ਹੋਏ ਹਮਲੇ ਤੇ ਨਵੰਬਰ 84 ਮਾ ਦਿੱਲੀ ਮਾ ਹੋਏ ਕਤਲੇਆਮ ਤੋਂ ਬੁਰਾ ਸਿੱਖਾਂ ਨਾਲ ਕੁਝ ਹੋਰ ਕੀ ਹੋ ਸਕਦਾ। ਇਹ ਉਹ ਜ਼ਖਮ ਹੈ ਜੋ ਹਮੇਸ਼ਾ ਰਿਸਦੇ ਰਹਿਣਗੇ। ਹੁਣ ਗਿਆਨੀ ਜੈਲ ਸਿੰਘ ਸੀਗਾ ਜਿਹੜਾ, ਉਹਦੇ ਬਾਰੇ ਦੱਸਦੇ ਤੁਹਾਨੂੰ। ਤਾਂ ਗਿਆਨੀ ਜੈਲ ਸਿੰਘ ਦੇ ਨਾਲ ਕੰਮ ਕਰ ਚੁੱਕਿਆ ਇੱਕ ਸਾਬਕਾ ਰਾਅ ਦਾ ਮੁਖੀ ਹੈ ਏਐਸ ਦੁਲੱਟ। ਇਹਨੇ ਗਿਆਨੀ ਜੈਲ ਸਿੰਘ ਨੂੰ ਬੜਾ ਤੇਜ਼ ਤਰਾਰ ਤੇ ਚੁਸਤ ਆਗੂ ਦੱਸਿਆ। ਉਹ ਕਹਿੰਦਾ ਗਿਆਨੀ ਜੈਲ ਸਿੰਘ ਆਪਣੇ ਆਪ ਨੂੰ ਕਾਫੀ ਸਿੱਧੇ ਸਾਦੇ ਜਿਹੇ ਬੰਦੇ ਵਜੋਂ ਪੇਸ਼ ਕਰਦਾ ਸੀ, ਪਰ ਅਸਲ 'ਚ ਉਹ ਬਹੁਤ ਚੁਸਤ ਆਗੂ ਸੀ, ਜਿਹਨੇ ਸਿਆਸਤ ਮਾ ਸਧਾਰਨ ਸ਼ੁਰੂਆਤ ਦੇ ਬਾਵਜੂਦ ਆਪਣੀ ਸੂਝ-ਬੂਝ ਦੇ ਸਦਕਾ ਦੇਸ਼ ਦੇ ਸਭ ਤੋਂ ਉੱਚੇ ਰਾਸ਼ਟਰਪਤੀ ਦੇ ਅਹੁਦੇ ਤੱਕ ਦਾ ਸਫ਼ਰ ਬੜੀ ਸਫਲਤਾ ਨਾਲ ਤੈਅ ਕਰਿਆ। ਤਾਂ ਉਹ ਦੁਲੱਟ ਕਹਿੰਦਾ ਕਿ 84 ਵੇਲੇ ਉਹ ਗਿਆਨੀ ਜੈਲ ਸਿੰਘ ਦੇ ਨਾਲ ਸੁਰੱਖਿਆ ਅਫਸਰ ਸੀਗਾ ਔਰ ਉਹ 84 ਦੀ ਘਟਨਾ ਦਾ ਜ਼ਿਕਰ ਕਰਦਾ, ਕਹਿੰਦਾ 84 ਵਿੱਚ ਫੌਜ ਨੇ ਜਦੋਂ ਆਪਰੇਸ਼ਨ ਬਲੂ ਸਟਾਰ ਨੂੰ ਅੰਜਾਮ ਦਿੱਤਾ ਤਾਂ ਗਿਆਨੀ ਜੀ ਬਹੁਤ ਦੁਖੀ ਹੋਏ, ਕਿਉਂਕਿ ਫੌਜ ਦੇ ਸਰਵਉੱਚ ਕਮਾਂਡਰ ਹੋਣ ਦੇ ਬਾਵਜੂਦ ਉਹਨਾਂ ਨੂੰ ਇਸ ਮੌਕੇ ਹਨੇਰੇ ਮਾ ਰੱਖਿਆ ਗਿਆ। ਉਹ ਫੌਜੀ ਕਾਰਵਾਈ ਸ਼ੁਰੂ ਹੋਣ ਤੋਂ 4 ਦਿਨ ਬਾਅਦ ਦਰਬਾਰ ਸਾਹਿਬ ਮੱਥਾ ਟੇਕਣ ਗਏ। ਇਸ ਮਗਰੋਂ ਉਹਨਾਂ ਦੇ ਗਾਂਧੀ ਪਰਿਵਾਰ ਨਾਲ ਰਿਸ਼ਤਿਆਂ ਵਿੱਚ ਵੀ ਪਹਿਲਾਂ ਵਾਲਾ ਨਿੱਘ ਨਹੀਂ ਰਿਹਾ ਸੀ। ਹਾਲਾਂਕਿ ਉਹ ਪਹਿਲਾਂ ਜਨਤਕ ਤੌਰ ਉੱਤੇ ਇਹ ਆਖਦੇ ਸਨ ਕਿ ਜੇਕਰ ਇੰਦਰਾ ਗਾਂਧੀ ਉਹਨਾਂ ਨੂੰ ਝਾੜੂ ਮਾਰਨ ਲਈ ਵੀ ਕਹਿਣਗੇ ਤਾਂ ਉਹ ਖੁਸ਼ੀ-ਖੁਸ਼ੀ ਉਹਦੇ ਹੁਕਮ ਦੀ ਪਾਲਣਾ ਕਰਨਗੇ। ਜੋਗਿੰਦਰਪਾਲ ਕੌਰ ਦੀ ਬੇਟੀ ਇਸ ਤੱਥ ਦੀ ਪੁਸ਼ਟੀ ਕਰਦੀ ਹੈ ਕਿ ਬਲੂ ਸਟਾਰ ਤੋਂ ਬਾਅਦ ਗਾਂਧੀ ਪਰਿਵਾਰ ਨਾਲ ਜੈਲ ਸਿੰਘ ਦੇ ਰਿਸ਼ਤੇ ਸੁਖਾਵੇਂ ਨਹੀਂ ਰਹੇ। ਹੁਣ ਦੋਸਤੋ, ਦਰਬਾਰ ਸਾਹਿਬ ਉੱਤੇ ਹੋਏ ਹਮਲੇ ਨੂੰ ਲੈ ਕੇ ਗਿਆਨੀ ਜੈਲ ਸਿੰਘ ਪ੍ਰਤੀ ਸਿੱਖ ਭਾਈਚਾਰੇ ਦਾ ਗੁੱਸਾ ਸਭ ਤੋਂ ਮੁੱਖ ਕਾਰਨ ਸੀ ਕਿ ਇਹ ਹਮਲਾ ਸਿੱਖ ਰਾਸ਼ਟਰਪਤੀ ਦੀ ਕਮਾਂਡ ਹੇਠ ਕੰਮ ਕਰਨ ਵਾਲੀ ਫੌਜ ਨੇ ਕੀਤਾ ਸੀ। ਹੁਣ ਇਤਿਹਾਸਕਾਰ ਗੁਰਦਰਸ਼ਨ ਸਿੰਘ ਢਿੱਲੋਂ ਕਹਿੰਦਾ ਕਿ ਸਿੱਖ ਭਾਈਚਾਰਾ ਉਹਨਾਂ ਤੋਂ ਆਸ ਕਰਦਾ ਸੀ ਕਿ ਜੇਕਰ ਉਹਨਾਂ ਤੋਂ ਓਹਲਾ ਰੱਖ ਕੇ ਇਹ ਹਮਲਾ ਹੋਇਆ ਤਾਂ ਉਹ ਇਹਦੇ ਖਿਲਾਫ ਅਸਤੀਫਾ ਦੇਣ ਜਾਂ ਕੋਈ ਹੋਰ ਜਨਤਕ ਤੌਰ ਤੇ ਵਿਰੋਧ ਜ਼ਾਹਰ ਕਰਦੇ, ਪਰ ਉਹਨਾਂ ਨੇ ਅਜਿਹਾ ਨਹੀਂ ਕੀਤਾ। ਕਾਂਗਰਸ ਨੇ ਬੇਹੱਦ ਕਰੀਬੀ ਅਤੇ ਰਾਸ਼ਟਰਪਤੀ ਹੋਣ ਦੇ ਬਾਵਜੂਦ ਗਿਆਨੀ ਜੈਲ ਸਿੰਘ ਨੇ ਜੋ ਚੁੱਪੀ 84 ਦੇ ਹਰਿਮੰਦਰ ਸਾਹਿਬ ਹਮਲੇ ਤੇ ਨਵੰਬਰ ਕਤਲੇਆਮ ਦੇ ਬਾਰੇ ਧਾਰਨ ਕਰਕੇ ਰੱਖੀ, ਇਹਦੇ ਲਈ ਸਿੱਖ ਉਹਨੂੰ ਕਦੇ ਵੀ ਮੁਆਫ ਨਹੀਂ ਕਰਨਗੇ। ਗਿਆਨੀ ਜੈਲ ਸਿੰਘ ਨੂੰ ਸਿਰਫ ਅਹੁਦਾ ਪਿਆਰਾ ਸੀ। ਆਪਣਾ ਅਹੁਦਾ ਬਚਾਉਣ ਤੇ ਕਾਂਗਰਸ ਪ੍ਰਤੀ ਆਪਣੀ ਵਫਾਦਾਰੀ ਸਾਬਤ ਕਰਨ ਲਈ ਸਿੱਖਾਂ ਉੱਤੇ ਹੁੰਦੇ ਅੱਤਿਆਚਾਰ ਨੂੰ ਚੁੱਪ ਕਰਕੇ ਉਹ ਸਹਿੰਦਾ ਗਿਆ। ਤਾਂ ਦੋਸਤੋ, ਇੰਦਰਾ ਗਾਂਧੀ ਨਾਲ ਗੱਲਬਾਤ ਕਰਨ ਦੇ ਨਾਲ ਸਿੱਖਾਂ ਦੇ ਜ਼ਖਮਾਂ ਉੱਤੇ ਮੱਲ੍ਹਮ ਨਹੀਂ ਲੱਗਣੀ ਸੀ। ਸਿੱਖਾਂ ਨੂੰ ਆਪਣੇ ਲੀਡਰ ਦਾ ਸਾਥ ਚਾਹੀਦਾ ਸੀ, ਜੋ ਗਿਆਨੀ ਜੈਲ ਸਿੰਘ ਦੇਸ਼ ਦਾ ਰਾਸ਼ਟਰਪਤੀ ਹੋਣ ਦੇ ਨਾਤੇ ਨਹੀਂ ਦੇ ਸਕਦਾ ਸੀ। ਤਾਂ ਇਹ ਸੀ ਦੋਸਤੋ ਅੱਜ ਦੀ ਵੀਡੀਓ ਗਿਆਨੀ ਜੈਲ ਸਿੰਘ ਦੇ ਬਾਰੇ। ਸੋ ਮਿਲਦੇ ਹਾਂ ਅਗਲੀ ਨਵੀਂ ਵੀਡੀਓ ਵਿੱਚ, ਦਿਓ ਆਗਿਆ, ਸਤਿ ਸ਼੍ਰੀ ਅਕਾਲ।